ਚਲੋ।
ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਸਿੰਘੋ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਇਹ ਮਾੜੀ ਮੁਸਤਫਾ, ਨੇੜੇ ਬੈਰੋਕੇ, ਭਗਤਾ ਭਾਈ ਦੇ ਨੇੜੇ ਹੀ ਪਿੰਡ ਹੈ ਇਹ। ਅੱਜ ਮੈਂ ਵੀ ਪਹਿਲੀ ਵਾਰ ਮਾਤਾ ਜਸਵਿੰਦਰ ਕੌਰ ਦੇ ਦਰਸ਼ਨ ਕਰ ਰਿਹਾ, ਤੁਸੀਂ ਵੀ ਕਰੋ। ਸ਼ਹੀਦ ਪਰਿਵਾਰ ਹੈ, ਕੁਰਬਾਨੀ ਵਾਲਾ ਪਰਿਵਾਰ ਹੈ, ਬੜਾ ਲੋੜਵੰਦ ਹੈ, ਕਿਰਤੀ ਪਰਿਵਾਰ ਹੈ। ਮਾਤਾ ਜਸਵਿੰਦਰ ਕੌਰ ਜੀ ਬੈਠੇ ਨੇ, ਇਹਨਾਂ ਦੇ ਘਰੋਂ ਇਹਨਾਂ ਦੇ ਸਿਰ ਦਾ ਸਾਈਂ ਜਥੇਦਾਰ ਰੇਸ਼ਮ ਸਿੰਘ ਜੀ ਮਾੜੀ, ਤੁਸੀਂ ਦਰਸ਼ਨ ਕਰ ਲਓ ਸਿੰਘ ਦੇ, ਜਿਹਦੀ ਇਕਾਨਵੇਂ ਦੇ ਵਿੱਚ ਮਤਲਬ ਸ਼ਹੀਦੀ ਹੋਈ ਹੈ ਤੇ ਲਾਸ਼ ਤੱਕ ਨਹੀਂ ਇਹਨਾਂ ਨੂੰ ਮਿਲੀ, ਭੋਗ ਤੱਕ ਦਾ ਕੋਈ ਪਤਾ ਨਹੀਂ ਵੀ ਕਿੱਥੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਦਿੱਤਾ, ਮਾਰ ਦਿੱਤਾ ਗਿਆ। ਅੱਜ ਤੱਕ ਸਬਰ ਹੈ ਪਰਿਵਾਰ ਨੂੰ, ਭੋਗ ਪਾਇਆ ਗਿਆ, ਕੋਈ ਲਾਸ਼ ਨਹੀਂ, ਕੁਝ ਡੈੱਡ ਬੋਡੀ ਨਹੀਂ ਜਿਹੜੀ ਅਹ, ਮਿਲੀ। ਕੁਰਬਾਨੀ ਵਾਲਾ ਪਰਿਵਾਰ ਹੈ ਜੀ। ਉਹ ਤੋਂ ਬਾਅਦ ਜਥੇਦਾਰ ਜੀ ਦੇ ਬੇਟਾ ਸੀ ਇੱਕ, ਉਹ ਤੁਸੀਂ ਦੇਖ ਸਕਦੇ ਹੋ, ਸੋਲਾਂ ਦੇ ਵਿੱਚ ਉਹਦੀ ਵੀ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਹੈ। ਇੱਕ ਮਾਤਾ ਜੀ ਦਾ ਜਿਹੜਾ ਉਹ ਬੇਟਾ ਹੈ, ਉਹਦੇ ਮਿਰਗੀ ਦਾ ਦੌਰਾ ਪੈਂਦਾ ਹੈ, ਤਿੰਨ ਉਹਦੇ ਬੱਚੇ ਹੈ, ਕਮਾਉਣ ਵਾਲਾ ਕੋਈ ਨਹੀਂ। ਬੜਾ ਲੋੜਵੰਦ ਹੈ, ਸ਼ਹੀਦੀ ਪਰਿਵਾਰ ਹੈ, ਕੁਰਬਾਨੀ ਵਾਲਾ ਪਰਿਵਾਰ ਹੈ, ਪੰਥ ਦੇ ਲਈ ਜਿਨ੍ਹਾਂ ਨੇ ਖੂਨ ਡੋਲਿਆ, ਪਰ ਅੱਜ ਜਿਹੜੀ ਬਦਤਰ ਦੀ ਜ਼ਿੰਦਗੀ ਜਿਉ ਰਹੇ ਆ, ਕਿਉਂਕਿ ਸਹਾਰਾ ਕੋਈ ਨਹੀਂ, ਆਮਦਨ ਕੋਈ ਨਹੀਂ ਇਹ ਪਰਿਵਾਰ ਨੂੰ। ਫਿਰ ਮੈਂ ਧੰਨਵਾਦ ਕਰਦੇ ਹਾਂ ਨਿਊਜ਼ੀਲੈਂਡ ਵਾਲੇ ਸਿੰਘਾਂ ਦਾ, ਖਾਲਸਾ ਸੇਵਾ ਗਰੁੱਪ ਪੰਜਾਬ ਵਾਲਿਆਂ ਦਾ, ਸਹਿਜਵੀਰ ਜੀ ਨਿਊਜ਼ੀਲੈਂਡ, ਉਹਨਾਂ ਦਾ ਫਰੈਂਡ ਸਰਕਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਕੁਛ ਨਾ ਕੁਛ ਇਹ ਪਰਿਵਾਰ ਨੂੰ ਜਿਹੜੀ ਆਪਾਂ ਪੈਨਸ਼ਨ ਸ਼ੁਰੂ ਕੀਤੀ ਹੈ, ਮੰਥਲੀ ਪੈਨਸ਼ਨ ਉਹ ਦੇ ਰਹੇ ਹਾਂ, ਤਾਂ ਕਿ ਅਹ, ਮਾਤਾ ਜੀ ਦੇ ਸਟੰਟ ਪੈਂਦੇ ਨੇ ਹਨਾ, ਤੇ ਹਾਰਟ ਜਿਹੜਾ ਮਾਤਾ ਜੀ ਕਹਿੰਦੇ ਚਾਲੀ ਪਰਸੈਂਟ ਹੀ ਦਿਲ ਕੰਮ ਕਰਦਾ ਹੈ। ਸਾਰੇ ਡਾਕਟਰ ਬੋਲਦੇ ਵੀ ਸਟੰਟ ਪਵਾ ਲਓ, ਪਰ ਦੋ ਢਾਈ ਲੱਖ ਰੁਪਈਆ ਲਾ ਕੇ ਉਹ ਮੁਸ਼ਕਲ ਹੈ, ਕਿਉਂਕਿ ਇੱਥੇ ਤਾਂ ਦੋ ਢਾਈ ਹਜ਼ਾਰ ਦੀ ਗੱਲ ਬੜੀ ਮੁਸ਼ਕਲ ਹੋਈ ਖੜੀ ਹੈ। ਦੋ ਢਾਈ ਲੱਖ ਰੁਪਈਆ ਲਾ ਕੇ ਸਟੰਟ ਪਾਉਣੇ ਤਾਂ ਬਹੁਤ ਵੱਡੀ ਗੱਲ ਹੈ ਮਾਤਾ ਜੀ ਦੇ ਲਈ। ਤੇ ਧੰਨਵਾਦ ਆ ਗੁਰੂ ਪਿਆਰਿਆਂ ਦਾ ਜਿਹੜੇ ਬਾਹ ਫੜਦੇ ਆ ਸ਼ਹੀਦ ਪਰਿਵਾਰਾਂ ਦੀ, ਕੁਰਬਾਨੀ ਵਾਲੇ ਪਰਿਵਾਰਾਂ ਦੀ। ਸਹਿਜਵੀਰ ਜੀ ਨਿਊਜ਼ੀਲੈਂਡ, ਉਹਨਾਂ ਦਾ ਫਰੈਂਡ ਸਰਕਲ। ਮੈਂ ਵੀ ਪਹਿਲੀ ਵਾਰ ਇਸ ਪਰਿਵਾਰ ਦੇ ਦਰਸ਼ਨ ਕਰ ਰਿਹਾ, ਕਿਉਂਕਿ ਇਹਨਾਂ ਨੇ ਵੀਡੀਓ ਦੇਖ ਦੇਖ ਕੇ ਕਨਫਰਮ ਕੀਤਾ ਹੈ। ਤੇ ਤੁਸੀਂ ਵੀ ਸ਼ਾਇਦ ਇਹ ਪਹਿਲੀ ਵਾਰੀ ਸੁਣਿਆ ਹੋਊ, ਸ਼ਹੀਦ ਭਾਈ ਰੇਸ਼ਮ ਸਿੰਘ ਜੀ ਮਾੜੀ ਮੁਸਤਫਾ ਤੇ ਸ਼ਹੀਦ ਹੋਇਆ ਇਕਾਨਵੇਂ ਦੇ ਵਿੱਚ, ਡੈੱਡ ਬੋਡੀ ਮਿਲੀ ਨਹੀਂ, ਪਤਾ ਨਹੀਂ ਫਰੀਦਕੋਟ ਦੀ, ਪਤਾ ਨਹੀਂ ਕਿੱਥੋਂ ਦੀ ਪੁਲਿਸ, ਮਾਤਾ ਜੀ ਨੇ ਦੱਸਿਆ ਵੀ ਲੈ ਕੇ ਗਈ ਹੈ, ਤੇ ਦੱਸਿਆ ਨਹੀਂ ਵੀ ਉਹ ਕਿੱਥੇ ਉਹਦਾ ਮੁਕਾਬਲਾ ਬਣਾ ਕੇ ਜਿਹੜਾ ਉਹਨੂੰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਗਿਆ। ਤੇ ਜਥੇਦਾਰ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲਾ ਨਾਲ ਉਹਨਾਂ ਦੇ ਨਾਲ ਸਵਾ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ ਇਹਨਾਂ ਨੇ, ਤੇ ਧੰਨਵਾਦ ਮੈਂ ਫੇਰ ਕਰ ਦੇਵਾਂ। ਲਓ ਮਾਤਾ ਜੀ, ਇਹ ਪੈਨਸ਼ਨ ਲੈ ਲਓ। ਤੇ ਆ ਬਿੱਲ, ਦੂਜੀ ਬੇਨਤੀ ਮੈਂ ਕਰ ਰਿਹਾ ਸੀ ਵੀ ਆ ਦੇਖੋ ਬਿੱਲ ਦਿਖਾ ਦੇ ਬਾਈ ਜੀ, ਬਿਆਲੀ ਹਜ਼ਾਰ ਕੁਛ ਰੁਪਈਆਂ ਦਾ ਬਿੱਲ ਪੈਂਡਿੰਗ ਖੜਾ ਹੈ ਪਰਿਵਾਰ ਦਾ। ਬਿਜਲੀ ਵਾਲੇ ਰੋਜ਼ ਬੋਲਦੇ ਵੀ ਮੀਟਰ ਕੱਟਿਆ ਜਾਣਾ ਜੀ, ਬਿੱਲ ਭਰ ਦਿਓ, ਪਰ ਮਾਤਾ ਜੀ ਕੋਲੇ ਤਾਂ ਆਮਦਨ ਦਾ ਕੋਈ ਸਾਧਨ ਹੀ ਨਹੀਂ ਹੈ। ਨਾ ਤਾਂ ਰਾਸ਼ਨ ਦੀ ਵੀ ਮੰਗ ਕਰਦੇ ਆ ਵੀ ਸਾਨੂੰ ਰਾਸ਼ਨ ਵੀ ਕੋਈ ਦਿਆ ਕਰੋ, ਤਾਂ ਕਿਉਂਕਿ ਬੱਚੇ ਆ, ਬੱਚੇ ਖਾਣ ਨੂੰ ਮੰਗਦੇ ਆ, ਤਿੰਨ ਪੋਤੇ ਪੋਤੀਆਂ ਨੇ ਮਾਤਾ ਜੀ ਦੇ ਤੇ ਅ, ਬੇਟੇ ਦੇ ਦੌਰਾ ਪੈਂਦਾ ਹੈ ਨਾ, ਕਮਾਈ ਵਾਲਾ ਸਾਧਨ ਹੀ ਨਹੀਂ ਕੋਈ। ਮਾਤਾ ਜੀ, ਅ, ਕਿੱਦਾਂ ਨੇ ਹਾਲਾਤ ਘਰ ਦੇ, ਜਾਂ ਤੁਸੀਂ ਕਿੱਦਾਂ ਜਿਉ ਰਹੇ ਹੋ?
ਹਾਲਾਤ ਘਰ ਦੇ ਬਹੁਤ ਮਾੜੇ ਆ।
ਕੋਈ ਆਉਂਦਾ ਹੈ, ਕੋਈ ਸਿੰਘ ਪਾਉਂਦਾ ਗੇੜਾ ਮਾਰਦਾ ਕੋਈ?
ਕੋਈ ਕੋਈ ਸਿੰਘ ਨਹੀਂ, ਕੋਈ ਸਿੰਘ ਨਹੀਂ ਆਉਂਦਾ। ਪਿੱਛੇ ਸਿੰਘਾਂ ਨੇ ਸਾਨੂੰ ਉਹ ਦੋ ਬਾਅਦ ਚ ਦੁਕਾਨਾਂ ਪਾ ਕੇ ਦਿੱਤੀਆਂ ਸੀ, ਤੇ ਉਹ ਸਿੰਘ ਰਾਸ਼ਨ ਰੂਸ਼ਨ ਪਹਿਲਾਂ ਸਾਨੂੰ ਥੋੜਾ ਚਿਰ ਮਿਲਦਾ ਰਿਹਾ, ਹੁਣ ਨਹੀਂ ਸਾਨੂੰ ਰਾਸ਼ਨ ਮਿਲਦਾ।
ਹੂੰ ਹੁਣ ਕੁਝ ਨਹੀਂ ਆਉਂਦਾ।
ਹਾਂ, ਇਹ ਬਿੱਲ ਤਾਂ ਦੋ ਤਿੰਨ ਸਾਲ ਹੋ ਗਏ, ਪਿੱਛੋਂ ਦੀ ਪਿੱਛੋਂ ਆਈ ਜਾਂਦਾ।
ਇਹ ਬਿੱਲ ਕਦੋਂ ਕਦਾ ਖੜਾ? ਪਿੱਛੋਂ ਦੀ ਪਿੱਛੋਂ ਆਇਆ ਤਾਂ ਭਰਿਆ ਗਿਆ ਹੈ।
ਹਾਂ, ਭਰਿਆ ਗਿਆ ਨਹੀਂ ਤਾਂ।
ਆਮਦਨੀ ਕੋਈ ਨਹੀਂ ਗੀ।
ਆਮਦਨ ਕੋਈ
ਆਮਦਨ ਕੋਈ ਨਹੀਂ, ਕਿਸੇ ਪਾਸੇ ਇੱਕ ਰੁਪਈਆ ਨਹੀਂ ਆਉਂਦਾ।
ਦਿਲ ਦਾ ਜਿਹੜਾ ਡਾਕਟਰ ਹੈ, ਬਿਮਾਰੀ ਤੁਹਾਡੀ ਉਹ ਕੀ ਬੋਲਦੇ ਹੈਗਾ ਤੁਹਾਨੂੰ?
ਉਹ ਕਹਿੰਦੇ ਚਾਲੀ ਪਰਸੈਂਟ ਦਿਲ ਕੰਮ ਕਰਦਾ। ਹਾਂ, ਦਿਲ, ਹਾਂ, ਸਟੰਟ ਪਵਾਓ।
ਚਾਲੀ ਪਰਸੈਂਟ ਦਿਲ ਕੰਮ, ਸਟੰਟ ਪਵਾ ਲਓ।
ਹਾਂਜੀ, ਤੇ ਸਮਾਨ ਹੈ ਨਹੀਂ ਸਟੰਟ ਪਵਾਉਣ ਦਾ।
ਅੱਛਾ, ਸਮਾਨ ਹੈ।
ਹੂੰ।
ਆਮਦਨ ਦਾ ਕੋਈ ਸਾਧਨ ਨਹੀਂ ਸਿੰਘੋ, ਕਿਉਂਕਿ ਇਲਾਜ ਕਰਾਉਣਾ ਬੜਾ ਮੁਸ਼ਕਲ ਹੈ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਜ਼ਰੂਰ ਇਹ ਪਰਿਵਾਰ ਦੀ ਬਾਂਹ ਫੜਿਓ, ਕਿਉਂਕਿ ਬੱਚੇ ਆ ਛੋਟੇ ਛੋਟੇ, ਕਮਾਈ ਦਾ ਆਸ ਨਹੀਂ ਕੋਈ। ਮਾਤਾ ਜੀ ਬਜ਼ੁਰਗ ਹੋ ਚੁੱਕਿਆ, ਬੜਾ ਤਸ਼ੱਦਦ ਪਹਿਲਾਂ ਹੋਇਆ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਪੁਲਿਸ ਕਿੱਦਾਂ ਵਤੀਰਾ ਕਰਦੀ ਹੈ। ਕਿੱਦਾਂ ਅੱਛਾ, ਰਹਿਣ ਨਹੀਂ।
ਦਸ ਸਾਲ ਘਰੇ ਵੀ ਪੁਲਿਸ ਨੇ ਰਹਿਣ ਨਹੀਂ ਦਿੱਤਾ ਸਾਨੂੰ। ਅਸੀਂ ਮੋੜੀ ਰਹਿੰਦੇ ਰਹੇ, ਜੈ ਜੈ ਬਣਾਇਆ ਵਾ ਦੇ ਘਰੇ।
ਓਕੇ ਓਕੇ।
ਹਾਂ ਜੀ, ਹਾਂਜੀ।
ਬੜਾ ਤੰਗ ਪਰੇਸ਼ਾਨ ਕਰਦੀ ਹੈ ਤੇ ਬੜਾ ਮਾਹੌਲ ਉਦੋਂ ਘਰਾਂ ਦਾ ਗਮਗੀਨ ਸੀ ਤੇ ਅੱਜ ਵੀ ਇਹ ਜ਼ਿੰਦਗੀ ਕੋਈ ਬੜੀ ਵਧੀਆ ਨਹੀਂ ਜਿਉ ਰਹੇ, ਕਿਉਂਕਿ ਆਮਦਨ ਦਾ ਸਾਧਨ ਹੀ ਨਹੀਂ ਸਿੰਘੋ ਕੋਈ। ਰਿਹਾਇਸ਼ ਜ਼ਰੂਰ ਇਹਨਾਂ ਦੇ ਸਿਰ ਤੇ ਹੈਗੀ ਆ ਉਦੋਂ, ਪਰ ਹੁਣ ਜਿਹੜੀ ਆਮਦਨ ਦੀ ਸਾਧਨ ਕੋਈ ਨਹੀਂ, ਬਹੁਤ ਔਖਾ ਵਾ। ਬੱਚੇ ਆਗੇ, ਖਾਣ ਨੂੰ ਪਾਪੀ ਪੇਟ ਮੰਗਦਾ, ਸਹੂਲਤਾਂ ਹਰ ਚਾਹੀਦੀਆਂ। ਕੁਰਬਾਨੀ ਵਾਲਾ ਪਰਿਵਾਰ ਆ, ਜ਼ਰੂਰ ਇਹ ਪਰਿਵਾਰ ਦੀ ਬਾਂਹ ਫੜਿਓ ਕਾਂ ਤੇ ਕਾਂ ਕਿ ਮਾਤਾ ਜੀ ਦਾ ਇਲਾਜ ਟ੍ਰੀਟਮੈਂਟ ਸੌ ਢੰਗ ਨਾਲ ਹੋ ਜਾਵੇ ਤੇ ਬਾਕੀ ਜਿਹੜੇ ਹੈਗੇ ਆ ਬੱਚੇ ਵਧੀਆ ਪੜ੍ਹੇ ਲਿਖੀ ਜਾਣ। ਇੰਨੀਆਂ ਕੁ ਬੇਨਤੀਆਂ ਜ਼ਰੂਰ ਪਰਿਵਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।